ਅੱਜ ਕਿਸਾਨਾਂ ਵੱਲੋਂ ਭਾਜਪੀ ਦੇ ਐਮਪੀ ਨੂੰ ਛੱਡ ਕੇ ਬਾਕੀ ਇੰਡੀਆ ਗੱਠਜੋੜ ਤੇ ਆਜ਼ਾਦ ਉਮੀਦਵਾਰਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ ਜਿਸ 'ਚ ਇਹ ਮੰਗ ਰੱਖੀ ਗਈ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਪ੍ਰਾਈਵੇਟ ਬਿੱਲ ਲਿਆਂਦਾ ਜਾਵੇ ਦੱਸਦੀ ਅਮ੍ਰਿਤਸਰ ਕਿਸਾਨਾਂ ਦਾ ਵਫਦ ਸਰਵਣ ਸਿੰਘ ਪਧੇਰ ਦੀ ਪ੍ਰਧਾਨਗੀ 'ਚ ਅਮ੍ਰਿਤਸਰ ਐਮਪੀ ਗੁਰਜੀਤ ਸਿੰਘ ਔਜਲਾ ਦੇ ਘਰ ਪੁੱਜਿਆ ਤੇ ਗੁਰਜੀਤ ਸਿੰਘ ਔਜਲਾ ਦੇ ਪੁੱਤਰ ਨੂੰ ਮੰਗ ਪੱਤਰ ਸੌਂਪਿਆ ਕਿਉਂਕਿ ਗੁਰਜੀਤ ਔਜਲਾ ਜਲੰਧਰ ਜ਼ਿਮਨੀ ਚੋਣ ਵਿੱਚ ਚੋਣ ਪ੍ਰਚਾਰ ਕਰਕੇ ਅਮ੍ਰਿਤਸਰ ਵਿੱਚ ਨਹੀਂ ਸਨ ਇਸ ਕਰਕੇ ਕਿਸਾਨਾਂ ਦਾ ਰੋਸ ਵੀ ਉਹਨਾਂ ਨੂੰ ਚਲਣਾ ਪਿਆ ਇੱਥੇ ਦੱਸਦੀ ਕਿਸਾਨਾਂ ਜੀਤ ਸਿੰਘ ਔਜਲਾ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਨਾਰੇਬਾਜ਼ੀ ਵੀ ਕੀਤੀ ਤੇ ਕਿਹਾ ਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਾਲ ਜਿਤਾਇਆ ਹੈ ਤੇ ਉਹ ਆਪਣੇ ਹਲਕਿਆਂ ਵਿੱਚ ਨਜ਼ਰ ਨਹੀਂ ਆਉਂਦੇ ਜਲੰਧਰ ਜ਼ਿਲ੍ਹਾ ਚੌਂ ਪਿੱਛੇ ਭੱਜ ਰਹੇ ਨੇ ਉੱਥੇ ਤੋਂ ਅੰਦਾਜ਼ਾ ਹੈ ਕਿ ਅਮਰਿਤਪਾਲ ਵੀ ਐਮਪੀ ਨੇ ਤੇ ਉਹਨਾਂ ਦੇ ਪਿਤਾ ਨੂੰ ਮੰਗ ਪੱਤਰ ਸੌਂਪਣ ਵਾਸਤੇ ਕਿਸਾਨ ਹਲਕਾ ਖਡੂਰ ਸਾਹਿਬ ਦੇ ਐਮਪੀ ਨੂੰ ਵੀ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਦੇਖੋ ਅੱਜ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ ਜਿਹੜੇ ਐਨਡੀਏ ਦਾ ਗਠਜੋੜ ਆ ਉਹਨੂੰ ਤੇ ਇਹ ਤੋਂ ਬਾਅਦ ਇੰਡੀਆ ਗਠਜੋੜ ਆ ਉਹਨੂੰ ਦਿੱਤੇ ਗਏ ਆ ਭਾਜਪਾ ਦੇ 240 ਐਮਪੀ ਨੂੰ ਛੱਡ ਕੇ ਪੰਜਾਬ ਵਿੱਚ ਤੁਹਾਨੂੰ ਪਤਾ ਪੱਤਾ ਕੋਈ ਐਮਪੀ ਨਹੀਂ ਹੈਗਾ ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਾਰ ਵਿੱਚ ਮੰਗ ਪੱਤਰ ਦਾ سلسلہ ਜੀ ਦੇ ਤਾ ਮੰਗ ਪੱਤਰ ਦੇ ਵਿੱਚ ਜਿਹੜੀ ਦੋ ਪੇਜਾਂ ਦੀ ਚਿੱਠੀ ਹੈਗੀ ਆ ਉਹਦੀ ਜਿਹੜੀ ਲੈਟਰ ਲੱਗੀ ਹੋਈ ਆ ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ ਵੀ ਪਹਿਲਾ 378 ਦਿਨ ਸਾਡਾ ਮੋਰਚਾ ਚੱਲਿਆ ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ ਚਿੱਠੀ ਲਿਖੀ ਸਾਨੂੰ ਪੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ਼ 2014 ਚ ਮੋਦੀ ਸਾਹਿਬ ਨੇ ਕਹਿਤਾ ਸੀ ਉਸ ਚਿੱਠੀ ਵਿੱਚ ਸ਼ਹੀਦਪੁਰਾਂ ਨੂੰ ਮਾਫ਼ ਜਾ ਨੌਕਰੀਆਂ ਸ਼ਹੀਦਾਂ ਦਾ ਸਮਾਰਕ ਯੂਪੀ ਸਰਕਾਰ ਨੇ ਲਖੀਮਪੁਰ ਖਰੀਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਪਰ ਕਰਦੇ ਰਹੇ ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ ਫਿਰ ਦੁਬਾਰਾ ਦਿੱਲੀ ਅੰਦੋਲਨ 2 ਦੋਵਾਂ ਫੋਰਮ ਵਾਲੋ ਸ਼ੁਰੂ ਕੀਤਾ ਜਿਹੜਾ 13 ਫਰਵਰੀ ਤੋਂ ਚੱਲੂ ਆ ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ ਸ਼ਹੀਦ ਸੁਭਕਰ ਨੂੰ ਸ਼ਹੀਦ ਕੀਤਾ ਗਿਆ 433 ਕਿਸਾਨ ਜ਼ਖਮੀ ਕੀਤੇ ਗਏ ਇਹ ਸਾਰਾ ਵੇਰਵਾ ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ-ਨਾਲ ਜੋ ਸਾਡੇ ਨਾਲ ਤੱਕਾ ਹੋਇਆ ਉਹ ਤੱਕਾ ਦੱਸਿਆ ਗਿਆ ਵਾ ਕਿ ਆ ਤੱਕਾ ਸਾਡੇ ਨਾਲ ਹੋਇਆ ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਦੂਸਰਾ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਜੇ ਨਹੀਂ ਲੈ ਕੇ ਆਉਣਗੇ ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ ਇਹ ਪ੍ਰਾਈਵੇਟ ਬਿੱਲ ਲਿਆਉਣ ਆਹ ਰੋਦੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ ਉਹਦੇ ਵਿੱਚ VOTING ਹੁੰਦੀ ਆ VOTING ਕਰਵਾਉਣ ਉਸ ਤੱਕ ਪਤਾ ਲੱਗੇ ਵੀ ਦੇਸ਼ ਦਾ ਕਿਹੜਾ ਐਮਪੀ ਸਾਡੇ ਹੱਕ ਚ ਹੈ ਤੇ ਕਿਹੜਾ ਸਾਡੇ ਹੱਕ ਚ ਨਹੀਂ ਹੈਗਾ ਕਹਿ ਸਕਦੇ ਅੱਜ ਤੱਕ ਹੀ ਕਹਿ ਸਕਦੇ ਆ ਇਹ ਮਾਨਸੂਨ 70 ਚ ਪਤਾ ਲੱਗੂ ਵੀ ਵਿਰੋਧੀ ਤਰ ਕੀ ਕਰਦੀ ਆ ਤੇ ਕੀ ਅਰ ਇਹ ਤੋਂ ਗਾ ਜਿਹੜਾ ਐਨਡੀਆ ਦੇ ਘਟਕ ਨੇ ਨਿਤਿਸ਼ ਕੁਮਾਰ ਆ ਠੀਕ ਆ ਇਹ ਤੋਂ ਗਾ ਚੰਦਰਬਾਬੂ ਨਾਇਡੂ ਜੀ ਆ ਨਵੇਂਆ ਪਾਰਟੀਆਂ ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ ਦੂਸਰਾ ਆ ਜਿੰਨੇ ਆਜਾਉ ਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰਨਾਵਾ ਸਾਹਿਬ ਵੀ ਨਹੀਂ ਹੈਗੇ ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ ਤੁਹਾਡੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਜਿਹੜੇ ਦਾਅਵੇ ਕਰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ ਉਹਨਾਂ ਨੂੰ ਜਲੰਧਰ ਦੀ ਲਖਣ ਜਿੱਤਣ ਦੀ ਹੋੜ ਲੱਗੀ ਹੋਈ ਆ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਸਪਸ਼ਟ ਆ ਇਸ ਕਰਕੇ ਔਜਲਾ ਸਾਹਿਬ ਦੇ ਮਰਦਾਬਾਦ ਦੇ ਨਾਰੇ ਅਸੀਂ ਲਾਏ ਹੋਏ ਅੱਜ ਇੱਥੇ ਦੂਸਰਾ ਜੇ ਤੁਸੀਂ ਹਮ ਵੋਟਾਂ ਲਈਆਂ ਅੰਮ੍ਰਿਤਸਰ ਤੋਂ ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ ਤੁਹਾਡੇ ਦਰ ਤੇ ਆਜਾਇ ਸੀ ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ ਜੋ ਅਸੀਂ ਗੱਲਾਂ ਚੱਕੀਆਂ ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ ਇਹਦਾ ਮਤਲਬ ਉਹਨਾਂ ਦਾ ਪੱਕਾ ਸਪਸ਼ਟ ਨਹੀਂ ਹੈ ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਗਨੇ ਆ ਜਿਹੜਾ ਪਰਦੇਸ਼ ਦਾ ਅਧਿਐਕਸ਼ ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ ਸੱਚੀ ਹੋ ਜੇ ਸਾਥੋਂ ਪ੍ਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪਤਲਾ ਫੋਕਦੇ ਸੀ ਠੀਕ ਆ ਔਰ ਗਾਂਹਾਂ ਇਸ ਗੱਲਾਂ ਦਾ ਲਾਂਗੇ ਜਵਾਬਦੇਹੀ ਲਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਕਰਕੇ ਉਹ ਨਹੀਂ ਮਿਲਦੇ ਹੈਗੇ ਪੰਜਾਬ ਸਰਕਾਰ ਨੇ ਸਰਮੂਹੂਂ ਦੇ ਜਿਹੜੀ ਫਸਲ ਆ ਉਹਦੀ ਖਰੀਦਦਾਰੀ ਨਹੀਂ ਖਰੀਦ ਨਹੀਂ ਕੀਤੀ ਇੱਦਾਂ ਕੀ ਕਹਣਾ ਕਿਉਂਕਿ ਲਗਾਤਾਰ ਸੀਐਮ ਸਾਹਿਬ ਜਨੰਦਰ ਚ ਬੈਠੇ ਹੋਏ ਤੁਸੀਂ ਕਿ ਬਾਕੀ ਸਾਰੇ ਜਨੰਦਰ ਦੋ ਦੋ ਗੱਲਾਂ ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ ਉਹ ਲੜ ਰਹੇ ਹੈਗੇ ਉਹ ਲੜੀ ਜਾ ਰਹੀ ਹੈ ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ ਔਰ ਇੱਕ ਵੀ ਵਾਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ ਨਾ ਖੇਤੀ ਨੀਤੀ ਬਣੀ ਨਾ ਕੋਈ ਫਸਲਾਂ ਦੀ ਖਰੀਦ ਹੋਈ ਇਹ ਸਪਸ਼ਟਾ ਤਾਂ ਹੀ ਉਹਨਾਂ ਨੇ ਦੇਖ ਲਿਆ ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾਜ ਦਿੱਤਾ ਐਮਪੀ ਵਾਲਿਆਂ ਇਲੈਕਸ਼ਨਾਂ ਚ ਤੇ ਰਹਿੰਦਾ ਖਿੰਦਾ ਹੁਣ ਜਲੰਧਰ ਆਏ ਦੱਸ ਦੇਣਗੇ ਓਜਲਾ ਸਾਹਿਬ ਬੇਟਾ ਕਹਿੰਦੀ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ ਓਜਲਾ ਸਾਹਿਬ ਆਪ 2 ਸਾਲ ਉੱਤੇ ਜਿੱਤੇ ਮਤਲਬ ਕਰਨਾ ਤੱਕ ਖਾਣਾਂ ਦੇ ਹੱਕ ਵਿੱਚ ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਲੋਧੀ ਜਗੇ ਦੇਖੋ ਦੇਖੋ ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ ਜੇ ਤਾਂ ਓਜਲਾ ਸਾਹਿਬ ਕਹਿੰਦੇ ਮੈਨੂੰ ਨਹੀਂ ਸੀ ਪਤਾ ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ ਉਹਨਾਂ ਦੀ ਗੱਲ ਸੁਣੀਏ ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲਾਂ ਦਾ ਅਨਾਉਂਸਮੈਂਟ ਹੋਇਆ ਹੋਇਆ ਪੂਰੀ ਦੁਨੀਆ ਜਾਣ ਰਹੀ ਦੁਨੀਆ ਦੀ ਪ੍ਰੈਸ ਜਾਣ ਰਹੀ ਆ ਇਹਦਾ ਮਤਲਬ ਸਾਨੂੰ ਇਗਨੋਰ ਕਰਨਾ ਔਰ ਅਸੀਂ ਇਸ ਗੱਲ ਨੂੰ ਕਦੀ ਮਾਰ ਨਹੀਂ ਹਲਕਾ ਘਟੂਰ ਸਾਹਿਬ ਐਮਪੀ ਦੇ ਘਰ ਦੇ ਬਾਰੇ ਨਾਲ ਵੀ ਹੋਰ ਇਹਨਾਂ ਦੇ ਕਿੰਨੇ ਸੂਬਿਆਂ ਚ ਕਿਸਾਨਾਂ ਵੱਲੋਂ ਮੰਤਪਰਦ ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਹਾਂ ਫਾਰਮਾਂ ਦੇ ਐਸਕੇਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਆ ਗਏ ਆ ਮੰਗ ਪੱਤਰ ਸੈਂਕੜੇ ਐਮਪੀਸ ਨੂੰ ਦੇ ਰਹੇ ਆ ਹਾਂ ਅਮਰਤਪਾਲ ਜੀ ਤਾਂ ਨੇ ਉਹਨਾਂ ਦੇ ਪਿਤਾ ਜੀ ਉੱਥੇ ਸਾਨੂੰ ਪੱਕਾ ਹੀ ਪਤਾ ਐਜੇ ਐਮਪੀ ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ ਅਸਾਸੀ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਮੇਰਾ ਮਤਲਬ ਹੈ ਕਿ ਕਿਹੜੇ ਵਜ੍ਹਾ ਕਿ ਗਾਰਡ ਨੂੰ ਕੀਤਾ ਦੇਖੋ ਇੱਕ ਤਾਂ ਅਗਲਾ ਕਦਮ ਹੈਗਾ ਵੀ 17 18 ਨੂੰ ਅੰਮ੍ਰਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਮ੍ਰਾਲਾ ਖਿਲਾਫ ਖੋਲ ਰਹੇ ਆ ਜਿਹੜੇ ਨੌਜਵਾਨ ਗ੍ਰਿਫਤਾਰ ਨੇ ਅਗਲਾ ਪ੍ਰੋਗਰਾਮ ਤਾਂ 17 18 ਵਿੱਚ ਹੀ ਐਲਾਨ ਆ ਜਾਈਗਾ ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਆ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਸਾਰੀਆਂ ਵਾਜਬ ਮੰਗਾਂ ਨੇ ਪੂਰੀਆਂ ਹੋਣੀਆਂ ਚਾਹੀਦੀਆਂ ਜਦੋਂ ਵੀ ਇਹ ਜਿੱਥੇ ਮਰਜ਼ੀ ਤਰ ਨਾਲਾਣਾ ਮੇਰੇ ਕੋ ਭਵੇਂ ਤੁਰਿਆ ਫਿਰਿਆ ਨਹੀਂ ਜਾਂਦਾ ਮੈਂ ਧਰਨੇ ਵਿੱਚ ਵਿੱਚ ਬੈਠ ਹੁੰਦੇ ਕਿਉਂਕਿ ਮੈਂ ਵੀ ਕਿਸਾਨ ਆ ਨਾਲੇ ਪੰਦੇਰੋਂ ਨਾਲ ਨੂੰ ਮੈਂ ਹੀ ਬਹੁਤ ਪੁਰਾਣਾ ਇੱਕ ਦੂਜੇ ਨੂੰ ਜਾਣਦੇ ਆ ਇਹ ਜਾਣਦੇ ਮੇਰੇ ਬਾਰੇ ਕਿ ਮੈਂ ਇੱਕ ਕਾਮਰੇਡ ਸੋਚਦੀ ਔਰਤ ਆ ਤੇ ਮੈਂ ਇਹਨਾਂ ਦੇ ਨਾਲ ਧਰਨੇ ਤੇ ਹੁੰਦਾ ਤੇ ਜਿੱਥੇ ਤੱਕ ਮਰਜ਼ੀ ਭਵੇਂ ਦਿੱਲੀ ਲਾਲਣ ਮੈਂ ਉੱਥੇ ਵੀ ਪਹੁੰਚਣਾ ਸੋ ਇਹਨਾਂ ਦੀਆਂ ਮੰਗਾਂ ਬਿਲਕੁਲੋਂ ਵਾਜਬ ਨੇ ਤੇ ਵਾਜਬ ਮੰਗਾਂ ਪੂਰੀਆਂ ਕਰਨੀਆਂ ਸਰਕਾਰਾਂ ਦਾ ਹੱਕ ਬੰਦਾ ਪਰ ਸਰਕਾਰ ਫਿਰ ਸਾਡੀ ਬਦਕਿਸਮਤੀ ਨੂੰ ਕਿ ਉਹ ਚੋਰ ਝੂਠਾ ਬੰਦਾ ਜਿਹੜਾ ਉਹ ਸਾਡੇ ਸਿਰ ਤੇ ਬਿਠਾ ਕੇ ਆ ਗਿਆ ਹੇਰਾ ਫੇਰੀ ਨਾਲ 47 ਵੋਟਾਂ ਤੇ ਉਹਨੇ ਹੇਰਾ ਫੇਰੀ ਬਣੀ ਉਹ ਆਪ ਹਰਦਾ ਸੀ 26000 ਵੋਟ ਨਾਲ ਉਹ ਹਰਦਾ ਸੀ 26000 ਦੇ ਨਾਲ ਮਿਲ ਦੋ 400 ਲੱਖ ਦੇ ਗਰ ਗਲਤ ਮਸ਼ੀਨਾ ਦੀ ਵਰਤੋਂ ਕਰਕੇ ਉਹ ਜਤਿਆਏ ਤੇ ਜਿਹੜਾ ਇਸ ਤਰ੍ਹਾਂ ਝੂਠਾ ਜਤਿਆ ਹੋਵੇ ਉਹਦੇ ਪੈਰ ਨਹੀਂ ਹੁੰਦੇ ਛੇਤੀ ਇਹਦੇ ਪੈਰ ਓਖੜ ਜਾਣਗੇ ਇਹ ਪੌੜੀਆਂ ਜਿਹੜੀਆਂ ਕਛਾਂ ਚ ਦੇ ਕੇ ਲੋਕ ਤੁਰਦੇ ਆ ਉਹਨਾਂ ਤੇ ਤੁਰਨ ਚੋਂ। ਰੋਗੀ ਤੇਰੇ ਮਜ਼ਬੂਤ ਆ ਕਿਸਾਨ ਦੇ ਸਾਰੇ ਜਿਹੜੇ ਨੇ ਉਹ ਰੋਗੀ ਤੇ ਨੇਤਾ ਨੂੰ ਜਿਹੜਾ ਐਮਐਮਪੀ ਨੂੰ ਮੰਗ ਪੱਤਰ ਦੇਣ ਪਹੁੰਚੇ ਨੇ ਬੀਜੇਪੀ ਨੇ ਛੱਡ ਕੇ ਸਾਨੂੰ ਵਿਸ਼ਵਾਸ ਹੈ ਕਿ ਕੁਝ ਨਾ ਕੁਝ ਹੱਲ ਹੋਵੇਗਾ। ਬਿਲਕੁਲੋ ਬਿਲਕੁਲੋ ਵਿਸ਼ਵਾਸ ਹੈ ਕਿਉਂਕਿ ਮੈਂ ਨਾਲੇ ਤੁਹਾਡੇ ਰਾਜ ਕਿਸ਼ਾਨ ਮੰਗ ਪੱਤਰ ਓਜਲਾ ਸਾਹਿਬ ਲੈਣ ਆਏ ਉਹਨਾਂ ਵਿੱਚ ਉਹ ਨਹੀਂ ਆਏ ਉਹ ਕਰ ਨਹੀਂ ਆ ਲੈਣ ਨਹੀਂ ਆਏ ਐਸੋੜੇ ਲੁਧਿਆਣੇ ਜਿਮਨੀ ਚੋਂ ਹੋਣਦੇ ਆ ਉਹਦੀ ਗੱਲ ਹੋਈ ਜਾਂ ਨਾਲ ਕਿ ਮੈਂ ਨਹੀਂ ਅਵੇਲੇਬਲ ਤੁਸੀਂ ਐਸ ਤਰੀਕ ਨੂੰ ਆ ਜਾਓ ਪਰ ਇਹਨਾਂ ਦਾ ਜਾਂਦਾ ਸੀ ਇਹਨਾਂ ਨੇ ਆ ਜਾਣਾ ਸੀ ਮੈਂ ਇਹਨਾਂ ਦਾ ਸਵਾਗਤ ਕਰਦੀ ਆਂ ਇਹਦਾ ਕਿਉਂਕਿ ਬਿਨਾ ਰੋਣ ਤੋਂ ਬਿਨਾ ਪਿੱਟਣ ਤੋਂ ਸਾਡੇ ਹੱਕ ਨਹੀਂ ਸਾਡੇ ਆਂ